CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਜਿਵੇਂ ਆਪਣਾ ਪੂਰਾ ਸੈੱਟ ਹੁੰਦਾ ਵਾ, ਕਮੀਜ਼, ਸਲਵਾਰ ਤੇ ਨਾਲ ਸਟੋਲ। ਉਹਦੇ ਵਿੱਚ ਕਮੀਜ਼ ਦੀ ਆਪਾਂ ਕੱਪੜਾ ਸਾਈਡ ਤੇ ਕਰ ਲਿਆ ਵਾ, ਸਟੋਲ ਵੀ ਵਿੱਚੋਂ ਕੱਢ ਲਿਆ ਵਾ, ਉਹ ਬਚ ਗਿਆ ਹੁਣ ਆਪਣਾ ਸਲਵਾਰ ਦਾ ਕੱਪੜਾ। ਕੋਈ ਪਲਾਜੋ ਬਣਾਉਂਦਾ ਹੈ, ਕੋਈ ਸਲਵਾਰ ਬਣਾਉਂਦਾ ਹੈ, ਇਸ ਕਰਕੇ ਇਹਦਾ ਬਾਰ ਘੱਟ ਹੁੰਦਾ ਇਹਦਾ। ਜਿਵੇਂ ਆਪਾਂ ਲੰਬਾਈ ਵਿੱਚ ਕੱਪੜਾ ਉਤਾਰ ਲਿਆ ਵਾ, ਇੱਥੋਂ ਲੈ ਲਿਆ ਵੀ ਆਪਾਂ 35 ਇੰਚ। ਆਪਾਂ ਸਲਵਾਰ ਬਣਾਉਣੀ ਹੈ 39 ਇੰਚ ਦੀ, 35 ਇੰਚ ਆਪਾਂ ਕੱਟ ਲਿਆ ਇੱਥੋਂ। ਇਹਨੂੰ ਆਪਾਂ ਇਸ ਤਰੀਕੇ ਡਬਲ ਕਰ ਲੈਣਾ, ਜਿੰਨਾ ਬਾਰ ਸੀਗਾ ਕੱਪੜੇ ਦਾ ਡਬਲ ਵਿੱਚ ਬਾਰ ਆਪਣਾ ਆ ਗਿਆ 14, ਤਕਰੀਬਨ 28 ਇੰਚ ਬਾਰ ਕੱਪੜੇ ਦਾ। ਇਸ ਤਰੀਕੇ ਹੁਣ ਆਪਾਂ ਮਿਆਨੀ ਵਾਲੀ ਸਲਵਾਰ ਜਿਵੇਂ ਕਹਿ ਦਿੰਦੇ ਆਪਾਂ, ਮਿਆਨੀ ਵਾਲੀ ਸਲਵਾਰ ਬਣਾਵਾਂਗੇ, ਸਟੇਟ ਸਲਵਾਰ ਮਿਆਨੀ ਵਾਲੀ। ਇਸ ਦੇ ਨਾਲ ਕੱਪੜਾ ਹੁਣ ਇਸ ਤਰੀਕੇ ਆਪਾਂ ਲੰਬਾਈ ਵਿੱਚ ਕੱਪੜਾ ਲਾਹ ਕੇ ਉੱਪਰ ਜਿਹੜਾ ਆਪਣਾ ਕੱਪੜਾ ਸੀ ਇਸ ਤਰੀਕੇ ਇਹ ਬਚ ਗਿਆ ਸੀਗਾ। ਬਚੇ ਹੋਏ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ। ਇਹ ਆਪਾਂ ਨਿਸ਼ਾਨੀ ਲਗਾਈ ਹੋਈ ਕਿ ਇਹ ਪਾਸਾ ਪੁੱਠਾ ਵਾ, ਇਹਦਾ ਬਿਲਕੁਲ ਘੱਟ ਫਰਕ ਆ, ਇਸ ਕਰਕੇ ਆਪਾਂ ਨਿਸ਼ਾਨੀ ਸਭ ਤੋਂ ਪਹਿਲਾਂ ਪੁੱਠੇ ਕੱਪੜੇ ਤੇ ਇਸ ਤਰ੍ਹਾਂ ਲਗਾ ਲੈਣੀ ਹੈ। ਜਿਹੜਾ ਸ਼ਾਈਨਿੰਗ ਵਾਲਾ ਪਾਸਾ ਸਿੱਧਾ ਵਾ, ਉੱਪਰ ਪੁੱਠਾ ਰੱਖ ਲਿਆ। ਬਾਕੀ ਆ ਡਿਜ਼ਾਈਨ ਤੋਂ ਦੇਖਣਾ ਹੁੰਦਾ ਆਪਾਂ, ਜਿਹੜੇ ਪਾਸੇ ਡਿਜ਼ਾਈਨ ਕਰ ਦਿੱਤਾ ਉਹਨੂੰ ਆਪਾਂ ਪੁੱਠਾ ਹੀ ਕਰਨਾ ਵਾ। ਇਸ ਤਰੀਕੇ ਹੁਣ ਆਪਾਂ ਜਿਹੜਾ ਕੱਪੜਾ ਬਚਿਆ ਹੋਇਆ ਵਾ ਇਹਨੂੰ ਇਸ ਤਰ੍ਹਾਂ ਆਪਾਂ ਨਾਲ ਅਟੈਚ ਕਰ ਲੈਣਾ, ਉੱਪਰਲੇ ਪਾਸੋਂ ਹੀ ਰੱਖਣਾ ਵਾ। ਇਹਦੇ ਵਿੱਚ ਆਪਾਂ ਬੈਲਟ ਅਜੇ ਆਪਾਂ ਕੱਢਣੀ ਹੈ, ਬੈਲਟ ਆਪਾਂ ਬਾਅਦ ਚ ਕੱਢਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਸਲਵਾਰ ਦਾ ਡਰਾਫ ਕਰਾਂਗੇ। ਇਸ ਤਰੀਕੇ ਹੁਣ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਮੂਰੀ। ਮੂਰੀ ਤਿਆਰ ਕਰਨੀ ਆ ਆਪਾਂ ਉਹਨਾਂ ਦੀ 6 ਇੰਚ ਤਕਰੀਬਨ। ਆਪਾਂ ਇੱਥੋਂ 1.5 ਇੰਚ ਵੱਧ ਲਵਾਂਗੇ। 6 ਤਿਆਰ ਕਰਨੀ ਹੈ, 7, 7.5, 8 ਵੀ ਲੈ ਲੈਂਦੇ ਤਾਂ ਵੀ ਕੋਈ ਇਹੋ ਜਿਹੀ ਗੱਲ ਨਹੀਂ। ਇੱਥੋਂ ਆਪਣੀ ਸ਼ੇਪ ਹੋਣੀ ਹੈ। ਤੇ ਉਸ ਤੋਂ ਬਾਅਦ ਆਪਾਂ ਦੂਸਰੇ ਨੰਬਰ ਤੇ ਆ ਕੇ ਇੱਥੋਂ ਆਸਣ ਲਈ ਆਸਣ ਲਾਵਾਂਗੇ ਆਪਾਂ 10.5 ਇੰਚ। ਇਸ ਤਰੀਕੇ ਆਪਾਂ ਸਿੱਧੀ ਇਹਦੀ ਸ਼ੇਪ ਮਿਲਾ ਦੇਣੀ ਹੈ। ਇਸ ਤਰ੍ਹਾਂ ਨਿਸ਼ਾਨੀ ਲਗਾਓ।
ਇਹ ਸੀ ਆਪਣਾ ਸਟੇਟ ਸਲਵਾਰ, ਜਿਵੇਂ ਪੱਲੇ ਕੁੰਦਿਆਂ ਨਾਲ ਇਕੱਠਾ ਡਰਾਪ ਤੇ ਕਟਾਈ। ਇਹ ਜਿਹੜਾ ਹੁਣ ਕੱਪੜਾ ਬਚ ਗਿਆ ਇਹਦੇ ਵਿੱਚੋਂ, ਇਸ ਤਰ੍ਹਾਂ ਆਪਣੀ ਹੁਣ ਬੈਲਟ ਬਣ ਜਾਏਗੀ ਬਿਨਾਂ ਜੋੜ ਤੋਂ। ਬੈਲਟ ਆਪਣੀ ਤਿਆਰ ਹੋ ਜਾਏਗੀ ਇਹਦੀ। 7.5 ਇਹਦੇ ਵਿੱਚ ਆਪਾਂ 8 ਇੰਚ ਦੀ ਕਟਾਈ ਕਰ ਲੈਂਦੇ ਹਾਂ। ਤਿਆਰ ਆਪਾਂ ਕਰਨੀ ਹੈ 20 ਇੰਚ ਬੈਲਟ। ਆਪਾਂ ਇੱਥੋਂ ਦੇਖ ਲੈਣਾ ਵੀ ਜਿੱਥੋਂ ਆਪਣਾ ਕੱਪੜਾ ਬਰੋਬਰ ਆ, ਉੱਥੋਂ ਤੋਂ ਆਪਾਂ ਇੱਥੋਂ ਹੁਣ 20 ਇੰਚ ਦੇ ਨਿਸ਼ਾਨ 20 ਤਿਆਰ ਕਰਨੀ ਆ, ਆਪਾਂ 21 ਇੰਚ ਲਵਾਂਗੇ। ਤੁਸੀਂ ਚੈੱਕ ਕਰ ਲਓ, ਕਾਣ ਨਾ ਪਵੇ। ਇਸ ਤਰੀਕੇ ਹੁਣ ਆਪਣੀ ਬੈਲਟ ਵੀ ਬਿਨਾਂ ਜੋੜ ਤੋਂ ਕਟਾਈ ਹੋ ਜਾਏਗੀ। ਇਸ ਤਰੀਕੇ ਤੁਹਾਡੇ ਕੋਲ ਵੀ ਕੋਈ ਵੀ ਸੈੱਟ ਆ ਜਾਵੇ ਸੂਟ ਦਾ, ਇਸੇ ਤਰੀਕੇ ਹੀ ਆਪਾਂ ਸਲਵਾਰ ਦੀ ਕਟਾਈ ਕਰਨੀ ਹੈ। ਇਹ ਸਲਵਾਰ ਆਪਣੀ ਨਾਰਮਲ ਬਣ ਜਾਂਦੀ ਹੈ, ਨਾ ਬਹੁਤੀ ਭਾਰੀ ਨਾ ਬਹੁਤੀ ਹਲਕੀ। ਬਹੁਤ ਆਸਾਨ ਤਰੀਕਾ ਵਾ ਕਟਾਈ ਸਿਲਾਈ ਦਾ। ਇਸ ਤਰ੍ਹਾਂ ਤੁਸੀਂ ਵੀ ਖੁਦ ਟਰਾਈ ਕਰੋ, ਵੀਡੀਓ ਵੇਖ ਕੇ ਅੱਗੇ ਸ਼ੇਅਰ ਕਰੋ।